ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਵਜੋਂ ਲਗਾਤਾਰ ਵੋਟਰਾਂ ਦੇ ਵਿੱਚ ਵਿਚਰਦੀ ਰਹੀ ਹੈ। ਲਗਾਤਾਰ ਵੋਟਰਸ ਦੇ ਵਿੱਚ ਪੰਥਕ ਜਮਾਤ ਦੱਸ ਕੇ, ਇੱਕਮਾਤਰ ਪੰਥਕ ਜਮਾਤ ਦੱਸ ਕੇ ਆਪਣਾ ਦਬਦਬਾ ਕਾਇਮ ਕੀਤਾ ਗਿਆ, ਆਪਣੀ ਹੋਂਦ ਕਾਇਮ ਕੀਤੀ ਗਈ। ਪਰ ਉੱਥੇ ਹੀ ਇਹ ਪੰਥਕ ਪਾਰਟੀ, ਜਾਂ ਕਹਿ ਦਈਏ ਕਿ So Called ਪੰਥਕ ਪਾਰਟੀ, ਹੁਣ ਸੰਵਿਧਾਨਕ ਢਾਂਚੇ ਨੂੰ ਅਪਣਾਉਂਦੀ ਨਜ਼ਰ ਆ ਰਹੀ ਹੈ। ਯਾਨੀ ਸੰਵਿਧਾਨਕ ਢਾਂਚੇ ਨੂੰ ਤਾਂ ਖੈਰ ਪਹਿਲਾਂ ਹੀ ਅਪਣਾਇਆ ਹੋਇਆ ਸੀ, ਪਰ ਇਸ ਦੇ ਬਾਵਜੂਦ ਹੁਣ ਸੰਵਿਧਾਨਕ ਢਾਂਚੇ ਨੂੰ ਪੰਥ ਦੇ ਸਾਹਮਣੇ ਲਿਆ ਕੇ ਕਹਿ ਦਈਏ ਕਿ ਖੜਾ ਕਰ ਦਿੱਤਾ ਗਿਆ, ਕਿਉਂਕਿ ਬਹੁਤ ਸਾਰੇ ਬੁੱਧੀਜੀਵੀ ਇਹੀ ਗੱਲਾਂ ਕਰ ਰਹੇ ਨੇ। ਇਹ ਕਿਹਾ ਜਾ ਰਿਹਾ ਕਿ ਹੁਣ ਸੰਵਿਧਾਨ ਨੂੰ ਪੰਥ ਦੇ ਸਾਹਮਣੇ ਲਿਆ ਕੇ ਖੜਿਆਂ ਕਰ ਦਿੱਤਾ ਗਿਆ। ਦਰਅਸਲ ਅਕਾਲੀ ਦਲ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ ਪਈਆਂ ਔਰ ਅੱਜ ਮਾਘੀ ਕਾਨਫਰੰਸ ਦੇ ਵਿੱਚ ਅਕਾਲੀ ਦਲ ਨੇ ਸ਼ਿਰਕਤ ਕੀਤੀ ਹੈ। ਹਾਲਾਂਕਿ ਪਹਿਲਾਂ ਤਾਂ ਇਹ ਚਰਚਾ ਸੀ ਕਿ ਅਕਾਲੀ ਦਲ ਉਸ ਕਾਨਫਰੰਸ ਦੇ ਵਿੱਚ ਸ਼ਿਰਕਤ ਹੀ ਨਹੀਂ ਕਰੇਗਾ, ਪਰ ਹੁਣ ਸ਼ਿਰਕਤ ਕੀਤੀ ਹੈ। ਉਸ ਵੇਲੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜਾਂ ਉਹਨਾਂ ਦੇ ਪਰਿਵਾਰ ਦੇ ਵੱਲੋਂ ਔਰ ਸਰਬਜੀਤ ਸਿੰਘ ਖਾਲਸਾ ਵੱਲੋਂ ਨਵੀਂ ਪਾਰਟੀ ਦਾ ਆਯੋਜਨ ਕੀਤਾ ਜਾ ਰਿਹਾ, ਨਵੀਂ ਪਾਰਟੀ ਅੱਜ ਐਲਾਨੀ ਜਾਵੇਗੀ, ਉਸੇ ਦੇ ਆਪੋਜ਼ਿਟ ਅਕਾਲੀ ਦਲ ਵੀ ਮਾਘੀ ਕਾਨਫਰੰਸ ਦੇ ਵਿੱਚ ਹਿੱਸਾ ਲੈਂਦਾ। ਔਰ ਇਸ ਮਾਘੀ ਕਾਨਫਰੰਸ ਦੇ ਵਿੱਚ ਜਾਣ ਦਾ ਮਤਲਬ ਜਿਹੜਾ ਉਹ ਬੁੱਧੀਜੀਵੀ ਵੱਖਰਾ ਵੱਖਰਾ ਦੱਸਦੇ ਨਜ਼ਰ ਆ ਰਹੇ। ਕਈ ਬੁੱਧੀਜੀਵੀ, ਕਈ ਸੀਨੀਅਰ ਪੱਤਰਕਾਰ ਇੱਥੋਂ ਤੱਕ ਦਲੀਲਾਂ ਦਿੰਦੇ ਨੇ ਕਿ ਆਪਣੇ ਆਪ ਨੂੰ ਸੈਕੂਲਰ ਘੋਸ਼ਿਤ ਕਰਨ ਵਾਸਤੇ ਸ਼ਾਇਦ ਅਕਾਲੀ ਦਲ ਇਹ ਕਾਨਫਰੰਸ ਕਰ ਰਿਹਾ। ਸ਼੍ਰੋਮਣੀ ਅਕਾਲੀ ਦਲ ਪੰਥਕ ਜਮਾਤ ਰਹੀ ਹੈ ਹੁਣ ਤੱਕ, ਪੰਥਕ ਧੜਾ ਜਿਹੜਾ ਉਹ ਰਿਹਾ, ਭਾਵੇਂ ਉਹ ਸਿਆਸੀ ਪੱਧਰ ਤੇ ਕਿਉਂ ਨਾ ਹੋਵੇ, ਪਰ ਹੁਣ ਬੁੱਧੀਜੀਵੀਆਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਸੈਕੂਲਰ ਘੋਸ਼ਿਤ ਕਰਨ ਦੀ ਤਿਆਰੀ ਦੇ ਵਿੱਚ ਹੈ ਔਰ ਇਸ ਮਾਘੀ ਕਾਨਫਰੰਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਹੀ ਕਰਨਾ ਚਾਹੁੰਦਾ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਉਹਨਾਂ ਦੇ ਅਸਤੀਫੇ ਨੂੰ ਲੈ ਕੇ ਪਹਿਲਾਂ ਜੋ ਚਰਚਾਵਾਂ ਚੱਲੀਆਂ, ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਸੰਬੰਧੀ ਜਿਹੜਾ ਵਿਰੋਧ ਖੜਾ ਹੋਇਆ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ, ਉਸ ਵੇਲੇ ਅਕਾਲੀ ਦਲ ਨੇ ਇਹੀ ਵਾਰ-ਵਾਰ ਕਿਹਾ ਕਿ ਅਸੀਂ ਸੰਵਿਧਾਨਕ ਤੌਰ ਤੇ ਇਦਾਂ ਨਹੀਂ ਕਰ ਸਕਦੇ, ਸਾਨੂੰ ਸੰਵਿਧਾਨ ਅਲਾਉ ਨਹੀਂ ਕਰਦਾ। ਤੇ ਉਸ ਵੇਲੇ ਇਹ ਸਵਾਲ ਖੜਾ ਹੋ ਗਿਆ ਸੀ, ਫਿਰ ਪੰਥਕ ਪਾਰਟੀ ਤੁਹਾਡੀ ਕਾਹਦੀ ਰਹਿ ਗਈ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਹੀ ਨਹੀਂ ਮੰਨ ਸਕਦੇ। ਹਾਲਾਂਕਿ ਅਕਾਲੀ ਦਲ ਨੇ ਫਿਰ ਅਸਤੀਫਾ ਐਕਸੈਪਟ ਕਰ ਲਿਆ, ਪਰ ਹੁਣ ਉਹਦੇ ਉੱਤੇ ਵੀ ਤਕਰੀਰਾਂ ਨੇ ਕਿ ਅਸਤੀਫਾ ਵੀ ਐਕਸੈਪਟ ਉਸ ਤਰ੍ਹਾਂ ਕੀਤਾ ਗਿਆ ਲੋਕਮੇ ਤਰੀਕੇ ਨਾਲ ਜਦੋਂ ਸੁਖਬੀਰ ਸਿੰਘ ਬਾਦਲ ਦਾ ਟੈਨਿਓਰ ਆਲਰੇਡੀ ਪੂਰਾ ਹੋ ਚੁੱਕਿਆ ਸੀ ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਥਾਂ ਦੇ ਉੱਤੇ ਕੋਈ ਨਵਾਂ ਪ੍ਰਧਾਨ ਲਾਉਣਾ ਹੀ ਸੀ, ਉਸ ਵੇਲੇ ਆ ਕੇ ਉਹ ਅਸਤੀਫਾ ਐਕਸੈਪਟ ਕਰ ਲਿਆ। ਮਤਲਬ ਸਿੱਧੇ ਵਸਿੱਧੇ ਇਹ ਕਿਹਾ ਗਿਆ ਕਿ ਸੱਪ ਵੀ ਮਰ ਗਿਆ ਤੇ ਲਾਠੀ ਵੀ ਨਹੀਂ ਟੁੱਟੀ, ਇਹ ਉਹ ਵਾਲੀ ਕਹਾਵਤ ਇੱਥੇ ਠੀਕ ਬਹਿੰਦੀ ਨਜ਼ਰ ਆਈ। ਪਰ ਇਸ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜੋ ਚਰਚਾਵਾਂ ਚੱਲੀਆਂ ਔਰ ਉਸ ਤੋਂ ਬਾਅਦ 7 ਮੈਂਬਰੀ ਕਮੇਟੀ ਬਾਰੇ ਜਿਹੜੀਆਂ ਚਰਚਾਵਾਂ ਚੱਲੀਆਂ, ਉਹ ਅਜੇ ਤੱਕ ਉਸੇ ਤਰ੍ਹਾਂ ਜਾਰੀ ਨੇ। ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹ ਦਾਅਵਾ ਕਰਦੇ ਨੇ ਕਿ 7 ਮੈਂਬਰੀ ਕਮੇਟੀ ਅਜੇ ਤੱਕ ਜਾਰੀ ਹੈ, ਅਜੇ ਤੱਕ ਉਹ ਉਸੇ ਤਰ੍ਹਾਂ ਬਰਕਰਾਰ ਹੈ, ਪਰ ਦੂਜੇ ਪਾਸੇ ਇੱਕ ਵੱਖਰੀ ਹਾਇਰਾਰਕੀਕਲ ਡਿਸਟ੍ਰੀਬਿਊਸ਼ਨ ਆਲਰੇਡੀ ਡਿਕਲੇਅਰ ਕਰ ਦਿੱਤੀ ਗਈ ਔਰ ਉਸ ਡੈਲੀਗੇਸ਼ਨ ਦੇ ਅਧੀਨ ਨਵੀਆਂ ਭਰਤੀਆਂ ਕਰਾਉਣ ਦੀ ਜਿਹੜੀ ਵਿਧੀ ਹੈ ਉਹ ਵੀ ਉਲੀਕਣ ਦਾ ਐਲਾਨ ਕਰ ਦਿੱਤਾ ਗਿਆ, ਜੋ ਕਿ 20 ਜਨਵਰੀ ਤੋਂ ਸ਼ੁਰੂ ਹੋਣ ਜਾ ਰਿਹਾ। ਹੁਣ ਸਵਾਲ ਇੱਥੇ ਹੈ ਕਿ ਉਹ 7 ਮੈਂਬਰੀ ਕਮੇਟੀ ਦਾ ਫਿਰ ਵਜੂਦ ਕੀ ਰਹਿ ਗਿਆ? ਇੱਥੇ ਆ ਕੇ ਤਾਂ ਸਵਾਲ ਖੜੇ ਹੁੰਦੇ ਆ ਕਿ ਅਕਾਲ ਤਖਤ ਦੇ ਹੁਕਮ ਦੀ ਅਵਗਿਆ ਹੋਈ ਹੈ, ਇਹ ਇਲਜ਼ਾਮ ਜਿਹੜਾ ਉਹ ਅਕਾਲੀ ਦਲ ਦੇ ਉੱਤੇ ਲਗਾਇਆ ਜਾ ਰਿਹਾ। ਔਰ ਉਸੇ ਚੀਜ਼ ਨੂੰ ਲੈ ਕੇ ਹੁਣ ਇਹ ਕਿਹਾ ਜਾ ਰਿਹਾ ਕਿ ਅੱਜ ਵੀ ਮਾਘੀ ਮੇਲੇ ਦੇ ਉੱਤੇ, ਮਾਘੀ ਕਾਨਫਰੰਸ ਦੇ ਉੱਤੇ ਅਕਾਲੀ ਦਲ ਆਪਣੇ ਆਪ ਨੂੰ ਸੈਕੂਲਰ ਘੋਸ਼ਿਤ ਕਰਨ ਵਾਸਤੇ ਉੱਥੇ ਜਾ ਰਿਹਾ, ਨਾ ਕਿ ਪੰਥਕ ਪਾਰਟੀ ਦੇ ਤੌਰ ਤੇ ਉੱਥੇ ਜਾ ਰਿਹਾ। ਇਹ ਇਲਜ਼ਾਮ ਕਿੰਨੇ ਕੁ ਸੱਚ ਨੇ, ਇਹ ਇਸ ਮਾਘੀ ਕਾਨਫਰੰਸ ਦੇ ਵਿੱਚ ਵੇਖੇ ਸਮਝੇ ਜਾ ਸਕਦੇ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.